ਬੱਲੇ ਬੱਲੇ ਵੇ ਜਿਨ੍ਹਾਂ ਰਾਹੀਂ ਵੀਰ ਲੰਘਦੇ, ਬੱਲੇ ਬੱਲੇ ਵੇ ਜਿਨ੍ਹਾਂ ਰਾਹੀਂ ਵੀਰ ਲੰਘਦੇ, ਉਹਨਾਂ ਕਿੱਕਰਾਂ ਨੂੰ ਲੱਗਦੇ ਮੋਤੀ, ਜਿਨ੍ਹਾਂ ਰਾਹੀਂ ਵੀਰ ਲੰਘਦੇ। ਬੱਲੇ ਬੱਲੇ ਵੇ ਇੱਕ ਵੀਰ ਦੇਈਂ ਵੇ ਰੱਬਾ, ਬੱਲੇ ਬੱਲੇ ਵੇ ਇੱਕ ਵੀਰ ਦੇਈਂ ਵੇ ਰੱਬਾ, ਥਾਣੇਦਾਰ ਦਾ ਸ਼ਾਗਿਰਦ ਬਣਾਵਾਂ, ਇੱਕ ਵੀਰ ਦੇਈਂ ਵੇ ਰੱਬਾ, ਥਾਣੇਦਾਰ ਦਾ ਸ਼ਾਗਿਰਦ ਬਣਾਵਾਂ, ਇੱਕ ਵੀਰ ਦੇਈਂ ਵੇ ਰੱਬਾ। ਬੱਲੇ ਬੱਲੇ ਵੇ ਵੇਖੀਂ ਵੀਰਾ ਟੁੱਟ ਨਾ ਜਾਈਂ, ਬੱਲੇ ਬੱਲੇ ਵੇ ਵੇਖੀਂ ਵੀਰ ਟੁੱਟ ਨਾ ਜਾਈਂ, ਭੈਣਾਂ ਵਰਗਾ ਸਾਕ ਨਾ ਕੋਈ, ਵੇਖੀਂ ਵੀਰ ਟੁੱਟ ਨਾ ਜਾਈਂ। ਬੱਲੇ ਬੱਲੇ ਵੇ ਉੱਡਦੀ ਧੂੜ ਦਿਸੇ, ਬੱਲੇ ਬੱਲੇ ਵੇ ਉੱਡਦੀ ਧੂੜ ਦਿਸੇ, ਬਹੁਤਾ ਵੀਰ ਦਾ ਨਜ਼ਰ ਨਾ ਆਵੇ, ਉੱਡਦੀ ਧੂੜ ਦਿਸੇ, ਬਹੁਤਾ ਵੀਰ ਦਾ ਨਜ਼ਰ ਨਾ ਆਵੇ, ਉੱਡਦੀ ਧੂੜ ਦਿਸੇ। ਬੱਲੇ ਬੱਲੇ ਵੇ ਮੱਸਿਆ ਮੈਂ ਪੰਜ ਸੁੱਖ ਦੀ, ਬੱਲੇ ਬੱਲੇ ਵੇ ਮੱਸਿਆ ਮੈਂ ਪੰਜ ਸੁੱਖ ਦੀ, ਕਿਤੇ ਵੀਰ ਪਰਾਹੁਣਾ ਆਵੇ, ਮੱਸਿਆ ਮੈਂ ਪੰਜ ਸੁੱਖ ਦੀ, ਕਿਤੇ ਵੀਰ ਪਰਾਹੁਣਾ ਆਵੇ, ਮੱਸਿਆ ਮੈਂ ਪੰਜ ਸੁੱਖ ਦੀ। ਬੱਲੇ ਬੱਲੇ ਨੀ ਸੱਸ ਸਾਨੂੰ ਮਿਹਣਾ ਮਾਰਿਆ, ਬੱਲੇ ਬੱਲੇ ਨੀ ਸੱਸ ਸਾਨੂੰ ਮਿਹਣਾ ਮਾਰਿਆ, ਸਾਉਣ ਲੰਘ ਗਿਆ ਆਏ ਨਾ ਤੇਰੇ ਪੇਕੇ, ਸੱਸ ਸਾਨੂੰ ਮਿਹਣਾ ਮਾਰਿਆ, ਸਾਉਣ ਲੰਘ ਗਿਆ ਆਏ ਨਾ ਤੇਰੇ ਪੇਕੇ, ਸੱਸ ਸਾਨੂੰ ਮਿਹਣਾ ਮਾਰਿਆ। ਬੱਲੇ ਬੱਲੇ ਵੇ ਵੀਰ ਨੂੰ ਮੈਂ ਖੱਤ ਲਿਖਿਆ, ਬੱਲੇ ਬੱਲੇ ਵੇ ਵੀਰ ਨੂੰ ਮੈਂ ਖੱਤ ਲਿਖਿਆ, ਵੀਰ ਸ਼ਾਮ ਦੀ ਗੱਡੀ ਚੜ੍ਹ ਆਇਆ, ਵੀਰ ਨੂੰ ਮੈਂ ਖੱਤ ਲਿਖਿਆ, ਵੀਰ ਸ਼ਾਮ ਦੀ ਗੱਡੀ ਚੜ੍ਹ ਆਇਆ, ਵੀਰ ਨੂੰ ਮੈਂ ਖੱਤ ਲਿਖਿਆ। ਬੱਲੇ ਬੱਲੇ ਨੀ ਲੋਕਾਂ ਕੋਲੋਂ ਪੁੱਛਦਾ ਫਿਰੇ, ਬੱਲੇ ਬੱਲੇ ਨੀ ਲੋਕਾਂ ਕੋਲੋਂ ਪੁੱਛਦਾ ਫਿਰੇ, ਮੇਰੀ ਭੈਣ ਦਾ ਚੁਬਾਰਾ ਕਿਹੜਾ, ਲੋਕਾਂ ਕੋਲੋਂ ਪੁੱਛਦਾ ਫਿਰੇ, ਮੇਰੀ ਭੈਣ ਦਾ ਚੁਬਾਰਾ ਕਿਹੜਾ, ਲੋਕਾਂ ਕੋਲੋਂ ਪੁੱਛਦਾ ਫਿਰੇ। ਬੱਲੇ ਬੱਲੇ ਨੀ ਲੋਕਾਂ ਨੇ ਸੱਚ ਦੱਸਿਆ, ਬੱਲੇ ਬੱਲੇ ਨੀ ਲੋਕਾਂ ਨੇ ਸੱਚ ਦੱਸਿਆ। ਆਹ ਬਾਹਰ ਵਾਲਾ ਸੋਹਣਾ ਚੁਬਾਰਾ, ਲੋਕਾਂ ਨੇ ਸੱਚ ਦੱਸਿਆ। ਬੱਲੇ ਬੱਲੇ ਨੀ ਵੀਰ ਮੇਰਾ ਅੰਦਰ ਵੜਿਆ, ਬੱਲੇ ਬੱਲੇ ਨੀ ਵੀਰ ਮੇਰਾ ਅੰਦਰ ਵੜਿਆ। ਦੇਈਂ ਦੇਈਂ ਨੀ ਨਨਾਣੇ ਦੁੱਧ ਕੜਿਆ, ਵੀਰ ਮੇਰਾ ਅੰਦਰ ਵੜਿਆ। ਦੇਈਂ ਦੇਈਂ ਨੀ ਨਨਾਣੇ ਦੁੱਧ ਕੜਿਆ, ਵੀਰ ਮੇਰਾ ਅੰਦਰ ਵੜਿਆ। ਬੱਲੇ ਬੱਲੇ ਨੀ ਸਰਵਣ ਵੀਰ ਮੇਰਾ, ਬੱਲੇ ਬੱਲੇ ਨੀ ਸਰਵਣ ਵੀਰ ਮੇਰਾ। ਚੁੱਪ ਕਰਕੇ ਪਾਣੀ ਦਾ ਘੁੱਟ ਪੀ ਗਿਆ ਸਰਵਣ ਵੀਰ ਮੇਰਾ, ਚੁੱਪ ਕਰਕੇ ਪਾਣੀ ਦਾ ਘੁੱਟ ਪੀ ਗਿਆ ਸਰਵਣ ਵੀਰ ਮੇਰਾ। ਬੱਲੇ ਬੱਲੇ ਨੇ ਵੀਰ ਤੇਰੇ ਫੁਲਕੇ ਨੂੰ, ਬੱਲੇ ਬੱਲੇ ਵੇ ਵੀਰ ਤੇਰੇ ਫੁਲਕੇ ਨੂੰ, ਬੱਲੇ ਬੱਲੇ ਵੇ ਵੀਰ ਤੇਰੇ ਫੁਲਕੇ ਨੂੰ। ਵੇ ਮੈਂ ਖੰਡ ਦਾ ਪਲੇਥਣ ਲਾਵਾਂ ਵੀਰ ਤੇਰੇ ਫੁਲਕੇ ਨੂੰ, ਵੇ ਮੈਂ ਖੰਡ ਦਾ ਪਲੇਥਣ ਲਾਵਾਂ ਵੀਰ ਤੇਰੇ ਫੁਲਕੇ ਨੂੰ। ਬੱਲੇ ਬੱਲੇ ਨੀ ਸਰਵਣ ਵੀਰ ਕੁੜੀਓ, ਬੱਲੇ ਬੱਲੇ ਨੀ ਸਰਵਣ ਵੀਰ ਕੁੜੀਓ। ਉਹ ਤਾਂ ਭੈਣਾਂ ਨੂੰ ਚਾਵਾਂ ਨਾਲ ਮਿਲਣ ਆਉਂਦੇ ਸਰਵਣ ਵੀਰ ਕੁੜੀਓ। ਬੱਲੇ ਬੱਲੇ ਵੇ ਸਰਵਣ ਵੀਰ ਬਿਨਾਂ, ਬੱਲੇ ਬੱਲੇ ਵੇ ਸਰਵਣ ਵੀਰ ਬਿਨਾਂ। ਮੇਰੀ ਗਠੜੀ ਵਣਾਂ ਦੇ ਵਿੱਚ ਰੁਲਦੀ ਸਰਵਣ ਵੀਰ ਬਿਨਾਂ, ਮੇਰੀ ਗਠੜੀ ਵਣਾਂ ਦੇ ਵਿੱਚ ਰੁਲਦੀ ਸਰਵਣ ਵੀਰ ਬਿਨਾਂ।